ਅੱਜ ਚਾਰੇ ਪਾਸੇ ਜਾਖੜ ਜਾਖੜ ਹੋਈ ਪਈ ਹੈ। ਗੱਲ ਹੀ ਅਜਿਹੀ ਕਹਿਤੀ ਅਕਾਲੀ ਬੀਜੇਪੀ ਅਲਾਇੰਸ ਦੀ। ਜੇਕਰ ਗੰਭੀਰਤਾ ਨਾਲ ਦੇਖੀਏ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਇੱਕ ਤਰਫਾ ਪਿਆਰ ਵਾਲੀ ਗੱਲ ਹੋਵੇ। ਇੱਕ ਤਰਫਾ ਪਿਆਰ, ਇਹ ਰਾਜਨੀਤੀ 'ਚ ਪਿਆਰ ਕਿੱਥੋਂ ਆ ਗਿਆ? ਪਿਆਰ ਐਂ ਆ ਗਿਆ ਕਿ ਨਾ ਤਾਂ ਬੀਜੇਪੀ ਨੇ ਕਿਹਾ ਅਸੀਂ ਅਲਾਇੰਸ ਕਰਨਾ, ਨਾ ਅਕਾਲੀ ਦਲ ਨੇ ਕਿਹਾ ਅਸੀਂ ਅਲਾਇੰਸ ਕਰਨਾ। ਜਾਖੜ ਸਾਹਿਬ ਜਦ ਦੇ ਬੀਜੇਪੀ 'ਚ ਆਏ ਨੇ, ਜਦ ਦੇ ਬੀਜੇਪੀ ਦੇ ਪ੍ਰਧਾਨ ਬਣੇ ਨੇ, ਇੱਕ ਤਰਫਾ ਹੀ ਰੱਟ ਲਾਈ ਹੋਈ ਹੈ, ਅਕਾਲੀ ਬੀਜੇਪੀ ਅਲਾਇੰਸ ਕਰ ਲਓ, ਅਕਾਲੀ ਬੀਜੇਪੀ ਅਲਾਇੰਸ ਕਰ ਲਓ। ਉਹ ਬਈ, ਅਕਾਲੀ ਬੀਜੇਪੀ ਅਲਾਇੰਸ ਤਾਂ ਪਹਿਲਾਂ ਹੈਗਾ ਹੀ ਸੀਗਾ। ਕੋਈ ਬੀਜੇਪੀ ਨੇ ਥੋੜ੍ਹਾ ਅਲਾਇੰਸ ਤੋੜਿਆ, ਅਕਾਲੀ ਦਲ ਇਹ ਅਲਾਇੰਸ ਛੱਡ ਕੇ ਗਿਆ ਸੀਗਾ। ਤੇ ਹੁਣ ਇਹਨਾਂ ਨੂੰ ਲੱਗਦਾ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਬੀਜੇਪੀ 'ਚ ਲੀਡਰ ਆਏ ਨੇ, ਇਕੱਲੇ ਜਾਖੜ ਸਾਹਿਬ ਨਹੀਂ, ਹੋਰ ਵੀ ਲੀਡਰਾਂ ਨੇ ਇਹ ਗੱਲ ਕੀਤੀ ਹੈ ਕਿ ਅਕਾਲੀ ਬੀਜੇਪੀ ਅਲਾਇੰਸ ਕਰਿਓ। ਤੇ ਇਹ ਆਪਣਾ ਭਵਿੱਖ ਜਿਹੜਾ ਹੈ ਸਿਕਿਉਰ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਅਸੀਂ ਐਮਪੀ, ਐਮਐਲਏ ਬਣੀਏ, ਮੰਤਰੀ ਬਣੀਏ, ਸਰਕਾਰ ਬਣ ਜੇ। ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਪੰਜਾਬ ਨਾਲ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਪਾਰਟੀ ਨਾਲ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਬੀਜੇਪੀ ਦਾ ਆਧਾਰ ਵਧੇ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਬੀਜੇਪੀ ਦੇ ਵਰਕਰ ਦਾ ਮਨੋਬਲ ਉੱਚਾ ਹੋਵੇ। ਇਹਨਾਂ ਦਾ ਮਤਲਬ ਸਿਰਫ ਤੇ ਸਿਰਫ ਇਹ ਹੈ ਕਿ ਕਿਸੇ ਤਰ੍ਹਾਂ ਸਾਡੀ ਜਿਹੜੀ ਪੰਜਾਬ ਦੇ ਵਿੱਚ ਪਹਿਚਾਣ ਬਣੀ ਰਹੇ, ਅਸੀਂ ਪੰਜਾਬ ਦੇ ਵਿੱਚ ਆਪਣਾ ਇੱਕ ਸਟੈਂਡ ਲੈ ਕੇ ਰੱਖੀਏ, ਵੱਖਰੀ ਗੱਲ ਕਰਦੇ ਰਹੀਏ, ਤਾਂ ਜੋ ਸਾਡੇ ਬਾਰੇ ਚਰਚਾ ਹੁੰਦੀ ਰਹੇ। ਤਾਂ ਅੱਜ ਦੀ ਗੱਲ ਮੈਂ ਦੇਖ ਰਿਹਾ ਸੀਗਾ ਵੱਖ-ਵੱਖ ਸੋਸ਼ਲ ਮੀਡੀਆ ਚੈਨਲਾਂ ਦੇ ਉੱਤੇ ਬਹੁਤ ਸਾਰੇ ਪੱਤਰ ਲਿਖ ਰਹੇ ਨੇ, ਅਕਾਲੀ ਬੀਜੇਪੀ ਅਲਾਇੰਸ ਜ਼ਰੂਰੀ ਹੈ, ਅਕਾਲੀ ਬੀਜੇਪੀ ਅਲਾਇੰਸ ਹੋਣ ਵਾਲਾ ਹੈ। ਉਹ ਬਈ ਨਹੀਂ ਬਈ, ਨਾ ਹਜੇ ਅਕਾਲੀ ਬੀਜੇਪੀ ਅਲਾਇੰਸ ਹੋਣ ਵਾਲਾ ਹੈ, ਨਾ ਇਸ ਤਰ੍ਹਾਂ ਦੀ ਗੱਲ ਚੱਲੀ ਹੈ। ਮੇਰੀ ਦਿੱਲੀ ਵੀ ਉੱਚ ਲੀਡਰਾਂ ਨਾਲ ਗੱਲ ਹੋਈ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਅਕਾਲੀ ਬੀਜੇਪੀ ਦਾ ਅਲਾਇੰਸ ਹੋ ਰਿਹਾ ਹੈ। ਇਹ ਸਿਰਫ ਇੱਕ ਤਰਫਾ ਪਿਆਰ ਵਾਲੀ ਗੱਲ ਹੈ ਕਿ ਜਾਖੜ ਸਾਹਿਬ ਨੇ ਇੱਕ ਤਰਫਾ, ਜਿਸ ਤਰ੍ਹਾਂ ਕਿਸੇ ਨੂੰ ਇੱਕ ਤਰਫਾ ਪਿਆਰ ਹੁੰਦਾ, ਉਹ ਮਨ ਦੇ ਵਿੱਚ ਸੋਚੀ ਜਾਂਦਾ ਵੀ ਮੈਂ ਤਾਂ ਇਸ ਨੂੰ ਪਿਆਰ ਕਰਦਾ, ਇਹ ਮੇਰੀ ਹੋ ਜੂਗੀ ਜਾਂ ਮੈਂ ਇਹਦੇ ਨਾਲ ਵਿਆਹ ਕਰ ਲੂੰਗਾ। ਸੋਚੀ ਜਾਓ ਤੁਸੀਂ, ਚਾਹੇ ਸੋਚੀ ਚਲੋ ਵੀ ਮੇਰਾ ਤਾਂ ਵੱਡੀ ਤੋਂ ਵੱਡੀ ਹੀਰੋਇਨ ਨੂੰ ਮੈਂ ਪਿਆਰ ਕਰਦਾ, ਕਰੀ ਚੱਲੋ। ਇਹ ਇੱਕ ਤਰਫਾ ਪਿਆਰ ਤੇ ਬੁਢਾਪੇ ਦਾ ਪਿਆਰ ਕਿਹਾ ਜਾਂਦਾ ਸਿਆਣਿਆਂ ਨੇ ਹਮੇਸ਼ਾ ਹੀ ਮਾੜਾ ਹੁੰਦਾ। ਤਾਂ ਇਹ ਇੱਕ ਤਰਫਾ ਪਿਆਰ ਵਾਲੀ ਗੱਲ ਹੈ। ਜਾਖੜ ਸਾਹਿਬ ਕਹਿ ਰਹੇ ਨੇ ਅਕਾਲੀ ਦਲ ਨਾਲ ਅਲਾਇੰਸ ਕਰੋ, ਤਾਂ ਬਹੁਤ ਸਾਰੇ ਲੀਡਰ ਜਿਹੜੇ ਬੀਜੇਪੀ 'ਚ ਆਏ ਨੇ ਵੱਖ-ਵੱਖ ਪਾਰਟੀਆਂ ਤੋਂ, ਉਹਨਾਂ ਨੂੰ ਲੱਗਦਾ ਕਿ ਅਲਾਇੰਸ ਹੋ ਜਾਵੇ ਤਾਂ ਅਸੀਂ ਕੱਲ੍ਹ ਨੂੰ ਟਿਕਟਾਂ ਮਿਲ ਜਾਣਗੀਆਂ, ਐਮਐਲਏ ਬਣ ਜਾਵਾਂਗੇ, ਸਰਕਾਰ ਬਣ ਜਾਏਗੀ, ਮੰਤਰੀ ਬਣ ਜਾਵਾਂਗੇ। ਖਵਾਬ, ਖਵਾਬ, ਖਿਆਲ ਤੇ ਇਸ ਤਰ੍ਹਾਂ ਦੀਆਂ ਗੱਲਾਂ ਇਹ ਕਰ ਰਹੇ ਨੇ। ਤਾਂ ਮੈਂ ਤਾਂ ਇੱਕ ਬੀਜੇਪੀ ਦਾ ਜਿਹੜਾ ਕੋਰ ਮੈਂਬਰ ਰਿਹਾ, ਮੈਂ ਸਾਰੀਆਂ ਗੱਲਾਂ ਬਰੀਕੀ ਨਾਲ ਜਾਣਦਾ। ਤਾਂ ਇਹ ਜਿਹੜੀਆਂ ਗੱਲਾਂ ਨੇ, ਇਹ ਸਾਰੀਆਂ ਗੱਲਾਂ ਇਹ ਖਵਾਬੀ ਪੁਲਾਓ ਨੇ ਜਾਂ ਆਪਣੇ ਆਪ ਨੂੰ ਰਾਜਨੀਤੀ ਦੇ ਵਿੱਚ ਰੱਖਣ ਦੇ ਲਈ ਕੋਈ ਨਾ ਕੋਈ ਇਸ਼ੂ ਕ੍ਰੀਏਟ ਕਰਦੇ ਰਹੋ, ਕੋਈ ਨਾ ਕੋਈ ਗੱਲਬਾਤ ਕ੍ਰੀਏਟ ਕਰਦੇ ਰਹੋ। ਹੁਣੇ ਹੀ ਪੰਜਾਬ ਬੀਜੇਪੀ ਦੀ ਇੱਕ ਉੱਚ ਪੱਧਰੀ ਮੀਟਿੰਗ ਹੋ ਕੇ ਹਟੀ ਹੈ। ਉਸ ਦੇ ਵਿੱਚ ਸਪੈਸ਼ਲ ਕੇਂਦਰ ਵੱਲੋਂ ਸੰਦੇਸ਼ਾ ਭੇਜਿਆ ਗਿਆ ਸੀ, ਕੋਈ ਵੀ ਬੰਦਾ ਅਲਾਇੰਸ ਦੀ ਗੱਲ ਨਾ ਕਰੇ, ਕੋਈ ਵੀ ਬੰਦਾ ਇਸ ਤਰ੍ਹਾਂ ਦੀ ਗੱਲ ਨਾ ਕਰੇ ਕਿ ਸਾਡਾ ਅਲਾਇੰਸ ਹੋ ਸਕਦਾ ਹੈ, ਤਾਂ ਇਹਨਾਂ ਦੇ ਪੱਖ ਦੇ ਵਿੱਚ ਕੋਈ ਵੀ ਬਿਆਨ ਦੇਣ ਦੀ ਕੋਸ਼ਿਸ਼ ਨਾ ਕਰੇ। ਉਸ ਦੇ ਬਾਵਜੂਦ ਜਾਖੜ ਜੀ ਉਸ ਮੀਟਿੰਗ 'ਚ ਹਾਜ਼ਰ ਸੀਗੇ, ਫੇਰ ਬਿਆਨ ਦੇ ਰਹੇ ਨੇ, ਤਾਂ ਕੋਈ ਨਾ ਕੋਈ ਗੱਲ ਹੈਗੀ ਹੈ, ਇੱਕ ਤਰਫਾ ਪਿਆਰ ਤਾਂ ਹੈਗਾ ਹੀ ਹੈ। ਚਲੋ, ਆਹੀ ਗੱਲ ਕਰਨੀ ਸੀ, ਧੰਨਵਾਦ।